ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਿਛਲੇ ਦਿਨੀ ਚੜ੍ਹਦੀ ਕਲਾ ਟਾਈਮ ਟੀਵੀ ਦੀ 11ਵੀਂ ਐਨੂਅਲ ਜਰਨਲਿਜ਼ਮ ਤੇ ਜਿਹੜੀ ਕਾਨਫਰੰਸ ਹੋਈ ਸੀ, ਉੱਥੇ ਦੋ ਤਿੰਨ ਮਿਨਿਸਟਰ ਆਏ ਸੀ ਤੇ ਉਹਨਾਂ ਦੀ ਵੀ ਕਦੇ ਗੱਲ ਕਰਾਂਗੇ। ਲੇਕਿਨ ਮੇਰੇ ਨਾਲ ਜਿਹੜੀ ਗੱਲਬਾਤ ਹੋਈ, ਮੁਲਾਕਾਤ ਹੋਈ, ਉਹ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਤੇ ਮੌਜੂਦਾ ਜਥੇਦਾਰ ਸ਼੍ਰੀ ਦਮਦਮਾ ਸਾਹਿਬ, ਤੇ ਨਾਲ ਮੇਰੀ ਗੱਲਬਾਤ ਹੋਈ ਸੰਤ ਬਲਜੀਤ ਸਿੰਘ ਦਾਦੂਵਾਲ ਔਰ ਹਰਿਆਣਾ ਕਮੇਟੀ ਦੇ ਪ੍ਰਧਾਨ ਅਸੰਤ ਸਾਹਿਬ ਨਾਲ। ਤੇ ਜਿਹੜੀਆਂ ਗੱਲਾਂ ਹੋਈਆਂ, ਉਹਨਾਂ ਚੋਂ ਕੁਝ ਨੁਕਤੇ ਅੱਜ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਨੇ। ਲੇਕਿਨ ਉਸ ਤੋਂ ਪਹਿਲਾਂ ਮੈਂ ਜਿਹੜੀ ਅਕਸਰ ਅਪੀਲ ਕਰਦਾ, ਉਹ ਫੇਰ ਕਰ ਰਿਹਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਹ channel Harjinder Walia YouTube channel subscribe ਨਹੀਂ ਕੀਤਾ, ਤਾਂ ਉਹ ਪਲੀਜ਼ ਕਰ ਲਵੋ। ਤੇ ਰਹੀ ਗੱਲ ਜਿਹੜੀ ਮੈਂ ਜੋ ਗੱਲ ਤੇ ਗੱਲ ਕੀਤੀ ਉੱਥੇ, ਜਿਸ ਵਿਸ਼ੇ ਤੇ, ਉਹ ਸੀ ਕਿ ਤੁਹਾਨੂੰ ਵੀ ਪਤਾ ਹੈ ਕਿ ਅੱਜ ਕੱਲ ਸਾਰਾ ਦੇਸ਼ ਰਾਮ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਹੈ। 22 ਜਨਵਰੀ ਨੂੰ ਜਿਹੜਾ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਹੋਣਾ ਹੈ, ਤੇ ਉਹ ਸਾਰਾ ਕੁਝ ਅੱਜ ਕੱਲ ਮੋਦੀ ਸਾਹਿਬ ਕਰਦੇ ਨੇ, ਹਰ ਚੀਜ਼ ਦਾ ਉਦਘਾਟਨ ਮੋਦੀ ਸਾਹਿਬ ਕਰਦੇ ਨੇ। ਇਹ ਤਾਂ ਫਿਰ ਰਾਮ ਮੰਦਿਰ ਦਾ ਇਤਿਹਾਸਕ ਮੌਕਾ ਹੈ। ਉਹਨਾਂ ਨੇ ਪਹਿਲਾਂ ਨੀਂਹ ਪੱਥਰ ਵੀ ਉਹਨਾਂ ਨੇ ਖੁਦ ਰੱਖਿਆ ਸੀ, ਉਦਘਾਟਨ ਵੀ ਉਹ ਖੁਦ ਕਰ ਰਹੇ ਨੇ। ਔਰ ਸਿਰਫ ਉਹ ਉਹਨਾਂ ਦੇ ਨਾਲ ਇੱਕੋ ਹੀ ਜਿਹੜਾ ਹੈ ਧਾਰਮਿਕ ਲੀਡਰ ਹੋਣਾ ਹੈ ਉਸ ਵੇਲੇ ਗਰਭ ਗ੍ਰਹਿ ਦੇ ਵਿੱਚ, ਇਹ ਵੀ ਤੁਹਾਨੂੰ ਯਾਦ ਹੀ ਹੋਏਗਾ। ਉਹਨਾਂ ਦੇ ਨਾਲ ਅਦਿੱਤਿਆਨਾਥ ਜੋਗੀ ਹੋਣੇ ਨੇ ਔਰ ਆਰਐਸਐਸ ਦੇ ਮੁਖੀ ਭਗਤ ਹੋਣੇ ਨੇ ਤੇ ਇੱਕ ਜਿਹੜੇ ਪੁਜਾਰੀ ਹੋਣੇ ਨੇ। ਤੇ ਮੋਦੀ ਸਾਹਿਬ ਨੇ ਬਿਲਕੁਲ ਜਦੋਂ ਪਰਦਾ ਚੱਕਿਆ ਜਾਣਾ ਤੇ ਮੂਰਤੀ ਦੇ ਪਿੱਛੇ ਉਹ ਖੜੇ ਨਜ਼ਰ ਆਉਣਗੇ, ਬਿਲਕੁਲ ਉਸ ਤਰ੍ਹਾਂ ਜਿਵੇਂ ਜਦੋਂ ਬਿਕਰਮ ਨੇ ਪੈਰ ਰੱਖਿਆ ਸੀ ਧਰਤੀ ਤੇ, ਚੰਦ ਦੀ ਤੇ, ਤਾਂ ਅੱਧੀ ਸਕਰੀਨ ਤੇ ਮੋਦੀ ਸਾਹਿਬ ਸਾਰੇ ਦੇਸ਼ ਨੇ ਦੇਖੇ ਸੀ। ਉਸੇ ਤਰੀਕੇ ਨਾਲ ਤੁਸੀਂ ਚੰਦ ਤੇ ਵਿਕਰਮ ਉਤਰਦਾ ਦੇਖ ਲਓ, ਚਾਹੇ ਮੋਦੀ ਸਾਹਿਬ ਨੂੰ ਦੇਖ ਲਓ। ਰਾਮ ਮੰਦਿਰ ਦੇ ਵਿੱਚ ਮੂਰਤੀ ਤੁਸੀਂ ਰਾਮਲੱਲਾ ਦੀ ਦੇਖ ਲਓ, ਚਾਹੇ ਮੋਦੀ ਸਾਹਿਬ ਉੱਥੇ ਖੜੇ ਦੇਖ ਲਓ। ਇਹ ਗੱਲ ਹੋਏਗੀ ਕਿਉਂਕਿ ਇਹ ਬਹੁਤ ਵੱਡਾ ਮੌਕਾ ਇਸ ਕਰਕੇ ਵੀ ਹੈ ਕਿ ਅਗਲੀ ਇਲੈਕਸ਼ਨ ਆ ਰਹੀ ਹੈ। ਇਸੇ ਸੰਬੰਧ ਦੇ ਵਿੱਚ ਹੀ ਮੈਂ ਅਸਲ ਇਹ ਗੱਲ ਮੈਂ ਹੀ ਕੀਤੀ, ਉਧਰੋਂ ਤਾਂ ਜਵਾਬ ਹੀ ਨਹੀਂ ਕੋਈ ਆਇਆ। ਗੱਲ ਅਸਲ ਵਿੱਚ ਮੈਂ ਇਹ ਕਹੀ ਕਿ ਸਨਾਤਨ ਧਰਮ ਦੇ, ਹਿੰਦੂ ਧਰਮ ਦੇ ਚਾਰ ਮਠ ਨੇ, ਚਾਰੇ ਉਹਨਾਂ ਦੇ ਸ਼ੰਕਰਾਚਾਰਿਆ ਨੇ, ਚਾਰੇ ਕੋਨਿਆਂ ਤੋਂ, ਪੂਰਬ ਦਾ, ਉੱਤਰ ਦਾ, ਇਸ ਤਰ੍ਹਾਂ।
ਤੇ ਚਾਰੇ ਮੱਠਾਂ ਦੇ ਚਾਰੇ ਸ਼ੰਕਰਾਚਾਰੀਆ ਨੇ ਮੋਦੀ ਸਾਹਿਬ ਨੂੰ ਜਵਾਬ ਦਿੱਤਾ ਕਿ ਅਸੀਂ ਇਸ ਪ੍ਰਾਣ ਪ੍ਰਤਿਸ਼ਠਾ 'ਚ ਨਹੀਂ ਆਵਾਂਗੇ, ਅਸੀਂ ਇਸ ਪ੍ਰੋਗਰਾਮ 'ਚ ਨਹੀਂ ਆਵਾਂਗੇ, ਇਹਦਾ ਹਿੱਸਾ ਨਹੀਂ ਬਣਾਂਗੇ। ਇੱਕ ਨੇ ਤਾਂ ਇਹ ਵੀ ਕਿਹਾ ਵੀ ਸਾਡਾ ਕੰਮ ਕੀ ਹੈ, ਅਸੀਂ ਤਾੜੀਆਂ ਮਾਰਨ ਆਉਣਾ ਹੈ, ਕੰਮ ਤਾਂ ਤੁਸੀਂ ਕਰਨਾ ਹੈ। ਤੇ ਦੂਜਾ ਉਹਨਾਂ ਨੇ ਜਿਹੜਾ ਲੌਜਿਕ ਦਿੱਤਾ, ਉਹ ਕਹਿੰਦੇ ਕਿ ਇਹ ਜਿਹੜਾ ਹੈ ਇਹ ਅਧੂਰਾ ਹੈ ਮੰਦਿਰ ਹੈ, ਸ਼ਾਸਤਰਾਂ ਦੇ ਮੁਤਾਬਕ ਅਧੂਰੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਨਹੀਂ ਹੋ ਸਕਦੀ, ਇਹ ਸ਼ੰਕਰਾਚਾਰੀਆ ਕਹਿ ਰਹੇ ਨੇ। ਔਰ ਜੇ ਕਰਨੀ ਹੈ ਤੁਸੀਂ ਤਾਂ ਇਸ ਨੂੰ ਉਹ ਰਾਮ ਦੇ ਜਨਮ ਦਿਨ ਤੇ ਕਰੋ ਜਿਹੜਾ 17 ਅਪ੍ਰੈਲ 24 ਨੂੰ ਪੈਂਦਾ ਹੈ। ਲੇਕਿਨ ਉਦੋਂ ਤੱਕ ਕਿਵੇਂ ਉਡੀਕ ਕਰ ਸਕਦੇ ਨੇ ਮੋਦੀ ਸਾਹਿਬ? ਇਲੈਕਸ਼ਨ ਉਦੋਂ ਤੱਕ ਕੋਡ ਆਫ ਕੰਡਕਟ ਲੱਗਿਆ ਹੋਊਗਾ। ਇਲੈਕਸ਼ਨ ਫਾਇਦਾ ਤਾਂ ਤਾਂ ਹੀ ਹੈ ਨਾ ਕਿ ਜੇ ਉਦੋਂ ਪਹਿਲਾਂ ਚੋਣ ਜਿਹੜੀ ਹੈ, ਚੋਣਾਂ ਤੋਂ ਪਹਿਲਾਂ ਇਹ ਸਾਰਾ ਕੁਝ ਹੋਵੇ ਤੇ ਉਦੋਂ ਬਾਅਦ ਸਾਰਾ ਜਿਹੜਾ ਕ੍ਰੈਡਿਟ ਤਾਂ ਫਿਰ ਲੈਣਾ ਹੀ ਹੈ, ਤੇ ਕ੍ਰੈਡਿਟ ਦੀ ਇਹ ਸਾਰੀ ਖੇਡ ਹੈ, ਹੋਰ ਕੋਈ ਖੇਡ ਨਹੀਂ। ਮੇਨ ਤਾਂ ਇਲੈਕਸ਼ਨ 'ਚ ਫਾਇਦਾ ਉਠਾਉਣ ਦੀ ਖੇਡ ਹੈ। ਚਲੋ ਇਹ ਗੱਲ 'ਚ ਸ਼ੰਕਰਾਚਾਰੀਆ ਨੇ ਬਹੁਤ ਪ੍ਰੈਸ਼ਰ ਪਾਇਆ ਗਿਆ, ਬਹੁਤ ਕੁਝ ਕਿਹਾ ਗਿਆ, ਲੇਕਿਨ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਨਹੀਂ, ਅਸੀਂ ਇਸ ਕੰਮ ਦਾ ਹਿੱਸਾ ਨਹੀਂ ਬਣਾਂਗੇ ਜਿਹੜਾ ਸ਼ਾਸਤਰਾਂ ਦੇ ਮੁਤਾਬਕ ਨਹੀਂ, ਜਿਹੜਾ ਹਿੰਦੂ ਧਰਮ ਦੇ ਮੁਤਾਬਕ ਨਹੀਂ। ਮੈਂ ਇਹ ਗੱਲ ਇਸ ਕਰਕੇ ਸੁਣਾਈ, ਉੱਥੇ ਅਸੀਂ ਪ੍ਰਾਈਵੇਟ ਜਦੋਂ ਚਾਹ ਪੀ ਰਹੇ ਸੀ, ਉੱਥੇ ਬੈਠੇ ਸੀ, ਤੇ ਮੈਂ ਕਿਹਾ ਕਿ ਸਾਨੂੰ ਇਹ, ਮੈਂ ਨਹੀਂ ਕਹਿੰਦਾ, ਜਿਵੇਂ ਇੱਕ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ ਧਰਮ ਸੰਕਟ ਚ ਪਾਇਆ ਇਹਨਾਂ ਨੂੰ, ਕਹਿੰਦੇ ਵੀ ਸਾਨੂੰ ਦੱਸੋ ਕਿ ਜਿਹੜੀ ਮੂਰਤੀ ਪੂਜਾ ਤਾਂ ਸਿੱਖੀ ਦੇ ਵਿੱਚ ਉਹਦੀ ਮਨਾਹੀ ਹੈ, ਕਿ ਸਾਨੂੰ ਜਥੇਦਾਰ ਸਾਹਿਬ ਅਗਵਾਈ ਕਰਨ, ਦੱਸਣ ਕਿ ਸਾਨੂੰ ਉੱਥੇ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਇਹ ਗੱਲ ਤਾਂ ਬਿਲਕੁਲ ਵੱਖਰੀ ਹੈ। ਵੈਸੇ ਇਸ ਮਾਮਲੇ ਵਿੱਚ ਵੀ ਅਗਵਾਈ ਤਾਂ ਕਰਨੀ ਚਾਹੀਦੀ ਹੈ, ਲੇਕਿਨ ਕੋਈ ਉੱਥੇ ਕਿਵੇਂ ਕਰ ਦੇਣ, ਕਿਵੇਂ ਬੋਲਣ, ਕਿਉਂਕਿ ਹਾਲੇ ਹੋ ਸਕਦਾ ਆਸ ਹੈ ਕਿ ਸਮਝੌਤਾ ਹੋ ਸਕਦਾ ਭਾਰਤੀ ਜਨਤਾ ਪਾਰਟੀ ਨਾਲ, ਨਹੀਂ ਕੋਈ ਬੋਲਿਆ। ਮੇਰਾ ਤਾਂ ਸਿਰਫ ਇਹ ਕਹਿਣਾ ਸੀ ਕਿ ਜਦੋਂ ਉੱਥੇ ਦੇ ਹਿੰਦੂ ਧਰਮ ਦੇ ਸ਼ੰਕਰਾਚਾਰਿਆ ਮੋਦੀ ਵਰਗੇ ਬੰਦੇ, ਜਿਹੜਾ ਇੰਨਾ ਪਾਵਰਫੁੱਲ ਆ ਅੱਜ ਕੱਲ੍ਹ ਦੇਸ਼ ਦੇ ਵਿੱਚ, ਉਸ ਨੂੰ ਜਵਾਬ ਦੇ ਸਕਦੇ ਨੇ, ਕੀ ਸਾਡੇ ਜਿਹੜੇ ਜਥੇਦਾਰ ਨੇ ਜਦੋਂ ਕੋਈ ਮੌਕਾ ਆਉਂਦਾ ਹੈ ਕਿ ਇਸ ਤਰ੍ਹਾਂ ਦਾ ਸਟੈਂਡ ਲੈ ਸਕਦੇ ਨੇ?
ਹਾਲਾਂਕਿ ਜਦੋਂ ਮੈਂ ਇਹ ਗੱਲ ਕਰ ਰਿਹਾ ਸੀ ਤੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ ਇਸ਼ਾਰਾ ਕਰਕੇ ਕਿਹਾ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੂੰ ਕਿ ਤੁਹਾਨੂੰ ਸੁਣਾ ਰਹੇ ਨੇ, ਉਹ ਚੁੱਪ ਰਹੇ, ਉਹ ਬੋਲੇ ਨਹੀਂ। ਪਰ ਮੈਂ ਹੁਣ ਤੁਹਾਡੇ ਨਾਲ ਗੱਲ ਕਰ ਰਿਹਾ, ਮੇਰਾ ਕਿਸੇ ਨੂੰ ਕੋਈ ਬਦਨਾਮ ਕਰਨ ਦਾ ਜਾਂ ਕੋਈ ਕਰਦਾ ਨਹੀਂ, ਪਰ ਮੈਂ ਇਹ ਕਹਿਣਾ ਹੈ ਕਿ ਐਡੀ ਹਿੰਮਤ ਹੋਣੀ ਚਾਹੀਦੀ ਹੈ ਨਾ ਨੈਤਿਕ ਕਿ ਸੱਚ ਬੋਲਿਆ ਜਾਵੇ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਬਹੁਤ ਸਾਰੀਆਂ ਗੱਲਾਂ ਪਿੱਛੋਂ ਆ ਕੇ ਸੱਚ ਵੀ ਕਹੀਆਂ, ਹਿੰਮਤ ਨਾਲ ਕਹੀਆਂ, ਸ਼ਾਇਦ ਇਸੇ ਕਰਕੇ ਫਿਰ ਉਹਨਾਂ ਨੂੰ ਦਮਦਮਾ ਸਾਹਿਬ ਜਾਣਾ ਪਿਆ, ਇਹ ਵੀ ਗੱਲ ਆਪਾਂ ਕਹਿ ਸਕਦੇ ਹਾਂ। ਲੇਕਿਨ ਬਹੁਤ ਗੱਲਾਂ ਐਸੀਆਂ ਵੀ ਹੋਈਆਂ। ਗੁਰਮੀਤ ਰਾਮ ਰਹੀਮ ਦੀ ਮਾਫੀ ਕਿਵੇਂ ਹੋਈ? ਮਤਲਬ ਉਹ ਇੱਥੇ ਤੱਕ ਨਹੀਂ ਆ ਸਕਦੇ, ਤੁਸੀਂ ਕੋਠੀ 'ਚ ਜਾ ਸਕਦੇ ਹੋ ਤੇ ਫਿਰ ਮਾਫੀ ਜਿਹੜੀ ਮੰਗੀ ਨਹੀਂ ਉਹਨੂੰ ਮਾਫੀ ਵੀ ਦੇ ਸਕਦੇ ਤੇ ਉਹਨੂੰ ਟੈਂਪਰ ਕੀਤਾ ਜਾ ਸਕਦਾ। ਤਾਂ ਇਹ ਇੱਕ ਵੱਡੇ ਸਵਾਲ ਨੇ ਤੇ ਮਾਫੀ ਤੇ ਕਿਉਂ ਚੁੱਪ ਰਹੇ, ਕਿਉਂ ਨਹੀਂ ਬੋਲਦੇ? ਮਤਲਬ ਕੀ ਸਾਡੇ ਜਿਹੜੇ ਧਰਮ ਦੇ ਜਿਹਨੂੰ ਅਸੀਂ ਸਰਵਉੱਚ ਸੀਟ ਮੰਨਦੇ ਹਾਂ ਅਕਾਲ ਤਖਤ ਸਾਹਿਬ ਨੂੰ, ਜਿਹੜਾ ਬੰਦਾ ਉਹ ਸੀਟ ਤੇ ਬੈਠੇ, ਕੀ ਉਹਦੀ ਨੈਤਿਕ ਜ਼ਿੰਮੇਵਾਰੀ, ਉਹਦੇ 'ਚ ਇੰਨਾ ਨੈਤਿਕ ਬਲ ਹੋਣਾ ਜ਼ਰੂਰੀ ਨਹੀਂ ਕਿ ਉਹ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹੇ? ਕਿ ਕੀ ਉਹ ਸਿਆਸਤ ਤੋਂ ਜਾਂ ਸਿਆਸੀ ਲੋਕਾਂ ਦੇ ਇਸ਼ਾਰੇ ਦੇਖੇ ਜਾਂ ਉਹਨਾਂ ਮੁਤਾਬਕ ਚੱਲੇ ਜਾਂ ਆਪਣੇ ਜਿਨ੍ਹਾਂ ਨੇ ਅਪਾਇੰਟਮੈਂਟ ਕੀਤੀ ਹੈ ਉਹਨਾਂ ਮੁਤਾਬਕ ਚੱਲੇ? ਇਹ ਇੱਕ ਵੱਡਾ ਸਵਾਲ ਹੈ। ਦੇਖੋ, ਇਸ ਮਾਮਲੇ ਦੇ ਵਿੱਚ ਬਹੁਤ ਗੱਲਾਂ ਨੇ ਕਿ ਕਿਸ ਤਰੀਕੇ ਨਾਲ ਸ਼ੰਕਰਾਚਾਰਿਆ ਜਾਂ ਹਿੰਦੂ ਧਰਮ ਜਾਂ ਹਿੰਦੂ ਸਨਾਤਨ ਧਰਮ ਬਾਰੇ ਤੁਸੀਂ ਅਨੇਕਾਂ ਗੱਲਾਂ ਕਰ ਸਕਦੇ ਹੋ, ਲੇਕਿਨ ਇਸ ਇਸ਼ੂ ਤੇ ਤੁਹਾਨੂੰ ਕਹਿਣਾ ਪਏਗਾ ਕਿ ਜਿਸ ਤਰ੍ਹਾਂ ਦਾ ਉਹਨਾਂ ਨੇ ਸਟੈਂਡ ਲਿਆ ਹੈ, ਉਹ ਬਹੁਤ ਮੁਸ਼ਕਲ ਹੈ ਅੱਜ ਦੇ ਸਮੇਂ ਦੇ ਵਿੱਚ। ਲੇਕਿਨ ਜਦੋਂ ਕੋਈ ਧਾਰਮਿਕ ਬੰਦਾ ਇਹ ਸਟੈਂਡ ਲੈਂਦਾ ਹੈ ਤਾਂ ਧਰਮ ਦੇ ਮਾਮਲੇ ਵਿੱਚ ਲੋਕਾਂ ਦੀ ਜਿਹੜੀ ਇੱਜ਼ਤ ਹੈ, ਸਤਿਕਾਰ ਹੈ, ਹੋਰ ਵੱਧ ਜਾਂਦਾ ਹੈ। ਤੇ ਜੇ ਇਸ ਤਰ੍ਹਾਂ ਦਾ ਸਟੈਂਡ ਕਿਤੇ ਇੱਧਰ ਲਿਆ ਹੁੰਦਾ ਤਾਂ ਬਹੁਤ ਸਤਿਕਾਰ ਵੀ ਵਧਣਾ ਸੀ ਤੇ ਗੱਲ ਵੀ ਹੋਣੀ ਸੀ। ਹੁਣ ਕਾਰਨ ਕੀ ਹੈ ਕਿ ਜਦੋਂ ਲੋਕ ਕਹਿੰਦੇ ਨੇ ਤੇ ਫਿਰ ਉਹਨਾਂ ਦੀ ਗੱਲ ਕਿੰਨੀ ਕੁ ਸੁਣਦੇ ਆ ਆਪਾਂ? ਇਹ ਇਸੇ ਕਰਕੇ ਹੈ ਕਿ ਉਹਨਾਂ ਸਮਿਆਂ ਨੂੰ ਫਿਰ ਯਾਦ ਕਰਕੇ ਹੀ ਆਪਾਂ ਕਹਿ ਸਕਦੇ ਹਾਂ ਕਿ ਇਸ ਸੀਟ ਤੇ ਅਕਾਲੀ ਫੂਲਾ ਸਿੰਘ ਵਰਗੇ ਬੈਠੇ ਸੀ, ਬਾਬਾ ਜੱਸਾ ਸਿੰਘ ਆਹਲੂਵਾਲੀਆ ਵਰਗੇ ਬੈਠੇ ਸੀ, ਜਿਹੜੇ ਕਿਸੇ ਦੀ ਕੋਈ ਨਹੀਂ ਬਣਦੇ ਸੀ ਤੇ ਉਹ ਜਿਹੜਾ ਹੈ ਆਪਣੇ ਜਿਹੜੇ ਧਰਮ ਦੇ ਮੁਤਾਬਕ ਜਿਹੜੇ ਉਹ ਆਦੇਸ਼ ਦਿੰਦੇ ਸੀ ਜਾਂ ਕੌਮ ਨੂੰ ਜਿਹੜੀ ਹੈ ਨਿਰਦੇਸ਼ ਦਿੰਦੇ ਸੀ, ਤਾਂ ਅੱਜ ਕੱਲ੍ਹ ਉਸ ਤਰ੍ਹਾਂ ਨਹੀਂ। ਤੇ ਇੱਥੇ ਇੱਕ ਸਵਾਲ ਹੋਰ ਵੀ ਪੈਦਾ ਹੁੰਦਾ ਹੈ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਹੈ, ਇਹਦੇ ਪਿੱਛੇ ਅੰਗਰੇਜ਼ਾਂ ਦੀ ਕੋਈ ਚਾਲ ਤਾਂ ਨਹੀਂ ਸੀ, ਜਾਂ ਘੱਟੋ ਘੱਟ ਇਹਨਾਂ ਦੀ ਅਪੁਆਇੰਟਮੈਂਟ ਹੋਣ ਦੇ ਪਿੱਛੇ ਕੋਈ ਖਾਸ ਕਿਸਮ ਦੀ ਚਾਲ ਕਿ ਇਹਨੂੰ ਐਸਜੀਪੀਸੀ ਦੇ ਅਧੀਨ ਰੱਖਿਆ ਜਾਵੇ? ਜਿਹੜੇ ਬੰਦੇ, ਜਿਹੜੀ ਅਪਾਇੰਟਮੈਂਟ ਹੈ, ਜਿਹੜੀ ਅਪਾਇੰਟਮੈਂਟ ਅਥਾਰਟੀ ਹੈ, ਉਹਦੇ ਖਿਲਾਫ ਜਾਣਾ ਔਖਾ ਬੜਾ ਹੁੰਦਾ ਨਾ। ਮਤਲਬ ਬਹੁਤ ਸਾਰੇ ਤਰੀਕੇ ਹੁੰਦੇ ਨੇ। ਆਪਾਂ ਦੁਨੀਆ ਦੇ ਵਿੱਚ ਈਸਾਈ ਧਰਮ ਨੂੰ ਸਟੱਡੀ ਕਰ ਲਓ, ਪੋਪ ਦੀ ਸਿਲੈਕਸ਼ਨ ਬਾਰੇ ਸੋਚ ਲਓ ਵੀ ਉਹ ਕਿਵੇਂ ਕਰਦੇ ਨੇ। ਤੇ ਆਪਾਂ ਕਹਿ ਦਿੰਦੇ ਹਾਂ ਨਾ ਇਹ ਸਾਡੇ ਪੋਪ ਹੈ ਜੀ, ਸਾਡੇ ਇਹ ਹੈ, ਲੇਕਿਨ ਉਹਨਾਂ ਦੀ ਸਿਲੈਕਸ਼ਨ, ਉਹਨਾਂ ਦੇ ਕੰਮ, ਬਹੁਤ ਸਾਰੇ ਸਵਾਲ ਸ਼ੰਕਰਾਚਾਰੀਆ ਦੇ ਇਸ ਜਵਾਬ ਨੇ ਖੜ੍ਹੇ ਕਰਤੇ। ਜਿਹੜਾ ਜਵਾਬ ਮੈਂ ਚਾਹੁੰਦਾ ਸੀ ਉੱਥੋਂ ਨਹੀਂ ਮਿਲਿਆ। ਹਾਲਾਂਕਿ ਉਸ ਤੋਂ ਬਾਅਦ ਅਸੀਂ ਪ੍ਰਸ਼ਾਦੇ ਛਕੇ, ਫੋਟੋਆਂ ਖਿਚਾਈਆਂ ਸਾਰਿਆਂ ਨਾਲ, ਲੇਕਿਨ ਜਿਹੜੇ ਜਵਾਬ ਦੀ ਮੈਨੂੰ ਤਵੱਕੋ ਸੀ, ਚਾਹੇ ਆਫ the record ਹੀ ਕਹਿ ਦਿੰਦੇ, ਉਹ ਮੈਨੂੰ ਹਾਲੇ ਤੱਕ ਉਡੀਕ ਹੈ। ਅੱਜ ਇੰਨਾ ਹੀ, ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।